ਕੀ ਗੱਲ ਹੈ ਜੀ ਵੇ ਸਿਰਫ ਇੱਕ ਨਸ਼ਾ ਤਾਂ ਬੰਦ ਕਰਾ ਦੇ ਸਿਰਫ ਇੱਕ ਨਸ਼ਾ ਛੋਟਾ ਜਾ ਚਿੱਟਾ ਦਾ ਬੰਦ ਕਰਾ ਦੇ ਨੂੰ ਹੋਰ ਤਾਂ ਛੱਡੋ ਕੋਈ ਇਹਨਾਂ ਤੋਂ ਨਹੀਂ ਹੋ ਸਕਦਾ ਅਸੀਂ ਆਸ ਨਹੀਂ ਕਰਦੇ ਕਿੰਨਾ ਕੋ ਛੋਟਾ ਜਾ ਨਸ਼ਾ ਕਿੰਨਾ ਕੋ ਕਿਹੜੀ ਸਰਕਾਰ ਆਈ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਛੋਟਾ ਜਾ ਇੱਕ ਨਸ਼ਾ ਹੀ ਬੰਦ ਕਰਾ ਦੇ ਅੱਜ ਯਾਰ ਮੈਂ ਇੱਥੇ ਅਕਾਲ ਚਕਤਖ ਸਾਬ ਸੇਖਰ ਦੀ ਸਭ ਤੋਂ ਵੱਡੀ ਅਦਾਲਤ ਉੱਥੇ ਨਾਤਮਸਤਕ ਹੋਣ ਲਈ ਤੇ ਨਾਲ ਬਰਤਨਾਂ ਦੀ ਜੋੜਿਆਂ ਦੀ ਸੇਵਾ ਕੀਤੀ ਆ ਤੇ ਸ਼ਾਮ ਤੱਕ ਮੇਰੇ ਤੱਕ ਕਿੱਥੇ ਸੇਵਾ ਕਰਾਂਗੇ ਮੇਰੇ ਤੋਂ ਅੱਜ ਤੋਂ ਕੁਝ ਦਿਨ ਪਹਿਲਾਂ ਚੌਂ ਜਲਸੀਦਰਾਲ ਇੱਕ ਸਟੇਜ ਦੇ ਉੱਤੋਂ ਰਾਮ ਗੜੀਆ ਭਾਈਚਾਰੇ ਸਵਰਧ ਕਰ ਪਾਈਚਾਰੇ ਬਾਰੇ ਜਾਣੇ ਅਣਜਾਣੇ ਵਿੱਚ ਵਰਤ ਸ਼ਬਦ ਮੂੰਹ ਚੋਂ ਨਿਕਲ ਗਏ ਤੇ ਉਹਨਾਂ ਸ਼ਬਦਾਂ ਦੇ ਨਾਲ ਜੇ ਮੇਰੇ ਆਰਾਮਗਰੀਆ ਭਾਈਚਾਰੇ ਸਵਰਨਕਰ ਭਾਈਚਾਰੇ ਨੂੰ ਜੇ ਕੋਈ ਠੇਸ ਲੱਗੀ ਆ ਤਾਂ ਮੈਂ ਖਿਮਾ ਮੰਗਦਾ ਤੇ ਮੈਂ ਵਾਹਿਗੁਰੂ ਅੱਗੇ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਤੀ ਕਰਦਾ ਕਿ ਮੈਨੂੰ ਸਮੱਤ ਬਖਸ਼ਣ ਅੱਗੇ ਤੋਂ ਕਿਸੇ ਵੀ ਭਾਈਚਾਰੇ ਸਬੰਧੀ ਸਾਰੇ ਭਾਈਚਾਰੇ ਐਸ ਸੀ ਪੀ ਸੀ ਜਰਨਲ ਕੋਈ ਵੀ ਕੈਟਾਗਰੀ ਆ ਸਾਡੇ ਭਰਾ ਨੇ ਸਾਡੇ ਪਰਿਵਾਰ ਨੇ ਮੈਂ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਤੀ ਕਰਦਾ ਮੇਰੇ ਸਮਾਤਪਕਸ਼ਣ ਦੇ ਅੱਗੇ ਤੋਂ ਕਿਸੇ ਵੀ ਭਾਈਚਾਰੇ ਦੇ ਸੰਬੰਧ ਦੇ ਵਿੱਚ ਕਿਸੇ ਵੀ ਸਟੇਜ ਤੋਂ ਜਾਂ ਕਿਸੇ ਵੀ ਜਗ੍ਹਾ ਤੋਂ ਕੋਈ ਵੀ ਗਲਤ ਟਿੱਪਣੀ ਨਾ ਨਿਕਲੇ ਤਾਂ ਮੈਂ ਆਸ ਵੀ ਕਰਦਾ ਸਮੂਹ RAM ਗੜੀਆ ਭਾਈਚਾਰਾ ਸਮੂਹ ਸਵਰਨਗਰ ਭਾਈਚਾਰਾ ਮੇਰੀ ਇਸ ਭੁੱਲ ਨੂੰ ਮਾਫ ਕਰਨਗੇ ਵੱਡਾ ਦਿਲ ਕਰਕੇ ਮੇਰੇ ਨੂੰ ਕੁਝ ਕਰਨ ਦਾਗਾ ਮੌਕਾ ਦੇਣਗੇ ਕਿਸੇ ਪੰਜ ਚਾਰੇ ਨਾਲ ਗੱਲਬਾਤ ਹੋਈ ਹੈ ਤੁਹਾਡੀ ਚਾਹੇ ਰਾਮਗੜੀਆ ਪੰਜ ਚਾਰੇ ਨਾਲ ਸਵਰਨਕਰ ਪੰਜ ਚਾਰੇ ਨਾਲ ਜਾਂ ਨਾਲ ਗੱਲਬਾਤ ਹੋਈ ਹੈ ਇਸ ਬਿਲਕੁਲ ਜਿਹੜੇ ਰਾਮਗੜੀਆ ਸਭਾ ਦੇ ਪੰਜਾਬ ਪ੍ਰਧਾਨ ਆ ਮੈਂ ਉਹਨਾਂ ਨਾਲ ਵੀ ਗੱਲ ਕੀਤੀ ਆ ਸਵਰਨਕਰ ਸਵਰਨਕਰ ਭਾਈਚਾਰੇ ਦੇ ਜਿਹੜੇ ਪ੍ਰਧਾਨ ਨੇ ਵਰਮਾ ਜੀ ਉਹਨਾਂ ਵੀ ਗੱਲ ਹੋਈ ਆ ਤੇ ਮੈਂ ਫਿਰ ਇੱਕ ਵਾਰ ਸਾਰੇ ਭਾਈਚਾਰੇ ਨੂੰ ਇਹ ਗੱਲ ਕਰਦਾ ਕਿ ਜਿਹੜੀ ਇਹ ਭੁੱਲ ਮੇਰੇ ਕੋਲੋਂ ਜਾਣੇ ਅਣਜਾਣੇ ਵਿੱਚ ਹੋਈ ਆ ਮੇਰਾ ਮਕਸਦ ਨਹੀਂ ਸੀ ਕਿਸੇ ਵੀ ਭਾਈਚਾਰੇ ਨੂੰ ਸਟੇਜ ਤੋਂ ਕੁਝ ਕਹਿਣਾ ਤੇ ਜੇ ਕੋਈ ਗੱਲ ਹੋਈ ਆ ਤੇ ਮੈਂ ਖਿਮਾ ਮੰਗਦਾ ਤੇ ਕਿਸੇ ਸਥਾਨ ਤੇ ਜਾ ਰਹੇ ਜੀ ਆਪਾਂ ਨਾਲ రామਗੜੀ ਆਲਾ ਸਵਰਨਕਰ ਭਾਈਚਾਰੇ ਦੇ ਕਿਸੇ ਸਥਾਨ ਤੋਂ ਬਿਲਕੁਲ ਬਿਲਕੁਲ ਜੀ ਪਹਿਲਾਂ ਤੇ ਮੈਂ ਪੱਟੀ ਸਾਡੇ ਸਵਰਨਕਰ ਭਾਈਚਾਰੇ ਦਾ ਗੁਰਦਾਰਾ ਸਾਹਿਬ ਦਾ ਸ਼ਹੀਦ ਭਾਈ ਪ੍ਰਤਾਪ ਸਿੰਘ ਜੀ ਦਾ ਉੱਥੇ ਵੀ ਨਤਮਸਤਕ ਹੋ ਕੇ ਆਏ ਆ ਤੇ ਅੱਜ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਜੀ ਦਾ ਪੁੰਗਾ ਇੱਥੇ ਅਕਾਲ ਤਖਤ ਸਾਹਿਬ ਤੇ ਉੱਥੇ ਵੀ ਨਤਮਸਤਕ ਹੋਵਾਂਗੇ ਤੇ ਉਹ ਤ ਹਸਰਾ ਲੈ ਕੇ ਰਾਮਗੜੀਆ ਪੁੰਗਾ ਜੀ ਦਾ ਪਪਾ ਜੱਸਾ ਸਿੰਘ ਜੀ ਰਾਮਗੜੀਆ ਮਹਾਰਾਜਾ ਉਹਨਾਂ ਦਾ ਓਟ ਆਸਰਾ ਲੈ ਕੇ ਅਕਾਲ ਤਖਤ ਸਾਹਿਬ ਆ ਜਿਹੜੀ ਸਿੱਖ ਕੌਮ ਦੀ ਸਭ ਤੋਂ ਵੱਡੀ ਅਦਾਲਤ ਆ ਉਤੋਂ ਓਟ ਆਸਰਾ ਲੈ ਕੇ ਤੇ ਮਹਾਰਾਜ ਕਿਰਪਾ ਕਰੇਗਾ ਇਹੋ ਜੀ ਕੋਈ ਵੀ ਭੁੱਲ ਨਾ ਆਵੇ ਅੱਜ ਆਪਾਂ ਦਰਦਾਂ ਨਸ਼ਮਸ ਤੋਂ ਮੜਾਇਆ ਸਾਹ ਕੋਈ ਇੱਕ ਨੌਜਵਾਨ ਨੇ ਨਸ਼ਿਆਂ ਦੇ ਲੈ ਕੇ ਮੁੰਡੇ ਨੂੰ ਲੈ ਕੇ ਆਪਾਂ ਰੂਬੀਨ ਕੀਤੀ ਹੈਗੀ ਉਹ ਵਿਰੋਧ ਸਮੇਂ ਲੋ ਅਪੀਲ ਸਮੇਂ ਲੋ ਦੀ ਕਿ ਪੰਜਾਬ ਚ ਨਸ਼ੇ ਖਤਮ ਕਰਨਾ ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਕਿ ਕਹਿਣਾ ਚਾਹੁੰਦੇ ਬਿਲਕੁਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਮੇਨ ਪਾਲਸੀ ਇਹ ਹੈ ਕਿ ਜਿਹੜਾ ਇਹ ਜ਼ਹਿਰ ਆ ਨਸ਼ਿਆ ਰੂਪੀ ਸ਼ੀਮਾਂ ਦਰਿਆ ਆ ਉਹਨੂੰ ਖਤਮ ਕੀਤਾ ਜਾਵੇ ਸਾਰੇ ਪੁਲਿਸ ਅਫਸਰਾਂ ਨੂੰ ਇਹੋ ਤਾਈ ਤੇ ਮੁੱਖ ਮੰਤਰੀ ਸਾਹਿਬ ਨੂੰ ਤੇ ਸਾਡੇ ਲੋ ਵੀ ਤੇ ਮੈਂ ਇਹ ਵੀ ਬੇਇੱਜ਼ਤੀ ਕਰੂੰਗਾ ਜਿਹੜੇ ਪਿੰਡਾਂ ਦੇ ਵਿੱਚ ਨੰਬਰਦਾਰ ਆ ਜਾਂ ਕੋਈ ਸਾਡੇ ਭਰਾ ਭੈਣ ਆ ਜਿਹੜੇ ਆਪ ਦੇ ਨੰਬਰ ਲਵਾ ਕੇ ਜਿਹੜੇ ਸਮਗਲਰ ਆ ਉਹਨਾਂ ਦੀਆਂ ਜ਼ਮਾਨਤਾਂ ਦੇਖ ਜਾਂਦੇ ਆ ਜਾਂ ਵਕੀਲ ਸਮਗਲਰਾਂ ਦੀਆਂ ਜਮਾਨਤਾਂ ਦੇਣ ਲਈ ਕੇਸ ਲੜਦੇ ਆ ਉਹਨਾਂ ਨੂੰ ਵੀ ਬੇਇੱਜ਼ਤੀ ਕਰਦਾ ਜਦੋਂ ਕੋਈ ਸਮਗਲਰ ਦੂਜਾ ਤੀਜਾ ਪਰਚਾ ਹੋ ਜਾਂਦਾ ਜਾਂ ਵੱਡੀ ਖੇ ਫੜੀ ਜਾਂਦੀ ਆ ਪਤਾ ਤੇ ਸਾਰਿਆਂ ਨੂੰ ਹੁੰਦਾ ਪੀ ਇਹ ਬੰਦਾ ਕੀ ਕੰਮ ਕਰਦਾ ਫਿਰ ਉਹਦਾ ਕੇਸ ਨਹੀਂ ਲੜਨਾ ਚਾਹੀਦਾ ਵਕੀਲ ਨੂੰ ਕਿਸੇ ਜਮਾਨਤਕੀਏ ਨੂੰ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਜਮਾਨਤ ਨਹੀਂ ਦੇਣੀ ਚਾਹੀਦੀ ਕਿਸੇ ਨੰਬਰਦਾਰ ਨੂੰ ਗਵਾਹੀ ਨਹੀਂ ਪਾਉਣੀ ਚਾਹੀਦੀ ਇਹਨਾਂ ਲੋਕਾਂ ਦਾ ਜੇ ਪਬਲਿਕ ਵੀ ਸਾਥ ਦੇਊਗੀ ਤੇ ਫੇਰ ਹੀ ਇਹਨਾਂ ਲੋਕਾਂ ਦਾ ਜਿਹੜਾ ਮੂੰਹ ਭੰਨਿਆ ਜਿਹੜਾ ਇਹਨਾਂ ਲੋਕਾਂ ਨੂੰ ਸਲਾਖਾਂ ਪਿੱਛੇ ਰਹਿੰਦਿਤਾ ਜੂ ਫੇਰੇ ਜਹਿਰ ਬੰਦ ਹੋਣਾ ਸਰਕਾਰ ਸੰਸੀਅਰ ਆ ਪੁਲਿਸ ਵੀ ਜੇ ਪਰਚਾ ਕੱਟ ਕੇ ਘੱਲਦੀ ਆ ਤੇ ਉਹ ਦੋ ਚੋਂ ਪੰਜਾਂ ਮਹੀਨਿਆਂ ਚ ਬੰਦੇ ਰੀਆਂ ਜਵਾਨ ਤੋਂ ਕੇ ਫੇਰ ਬਾਹਰ ਆ ਜਾਂਦਾ ਇਹ ਲੋਕ ਵੀ ਸਾਥ ਦੇਣ ਤੇ ਯਹਿਰ ਫੇਰ ਬੰਦ ਹੋ ਸਕਦਾ ਬਾਹਰ ਬਾਰਡਰ ਏਰੀਆ ਬਹੁਤ ਫੰਦਾ ਪੰਜਾਬ ਨੂੰ ਉਥੋਂ ਨਸ਼ਾ ਬਹੁਤ ਆਂਦਾ ਹੈ ਡਰੋਨ ਦਾ ਹੀ ਨਸ਼ਾ ਆ ਰਿਹਾ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਹੈ ਦੇਖੋ ਜਿਹੜੀ ਬਾਰਡਰ ਬੈਲਟ ਆ ਉਹਦੇ ਤੇ ਪੀਐਸਐਫ ਸੀਆਰਪੀ ਆਰਮੀ ਦੇ ਜਿਹੜੇ ਜਵਾਨ ਤਨਾਤ ਹੁੰਦੇ ਆ ਇਹ ਤੇ ਸੈਂਟਰ ਗਵਰਨਮੈਂਟ ਚਾਵੇ ਤੇ ਦੋ ਚੋਂ ਪੰਜਾਂ ਦਿਨਾਂ ਦੇ ਵਿੱਚ ਹੀ ਇਹ ਯਹਿਰ ਬੰਦ ਹੋ ਸਕਦਾ ਪੰਜਾਬ ਪੁਲਿਸ ਤੇ ਸਮੇਂ-ਸਮੇਂ ਤੇ ਖੇਪਾਂ ਫੜਦੀ ਰਹਿੰਦੀ ਆ ਪਰਚੇ ਵੀ ਹੁੰਦੇ ਆ ਅ ਕੱਲ ਪਰਸੋਂ ਹੀ ਪਠਾਨਕੋਟ ਪੁਲਿਸ ਨੇ 8 8.5 ਕਿਲੋ ਹੈਰੋਨ ਦੇ ਨਾਲ ਬੰਦੇ ਫੜੇ ਆ 5 6 ਤੇ ਰੋਜ਼ ਹੀ ਰਜਨਾ ਹੀ ਇਸ ਤਰ੍ਹਾਂ ਖੇਪਾਏ ਬਾਟਰ ਤੋਂ ਜੇ ਬੀਐਸਐਫ ਸੀਆਰਪੀ ਆਰਮੀ ਜੇ ਚਾਵੇ ਤੇ ਸੈਂਟਰਲ ਸਰਕਾਰ ਚਾਵੇ ਇਹ ਸਾਰਾ ਯਹਿਰ ਬੰਦ ਹੋ ਸਕਦਾ ਪਰ ਆਮ ਆਦਮੀ ਪਾਰਟੀ ਨੇ ਵੀ ਕਾਂਗਰਸ ਨੂੰ ਵਾਅਦਾ ਕੀਤਾ ਸੀ ਕਿ ਆਪਾਂ ਨਸ਼ਾ ਜਿਹੜਾ ਖਤਮ ਕਰਦਾਂਗੇ ਬਿਲਕੁਲ ਬਿਲਕੁਲ ਖਤਮ ਕਰਾਂਗੇ ਸਾਡੀ ਅੱਜ ਵੀ ਸਰਕਾਰ ਕਿੰਨੇ ਚੁਣੌਤੀ ਨਾਲ ਵੇਖਦੇ ਹੋ ਬਿਲਕੁਲ ਜਿਹੜਾ ਜ਼ਹਿਰ ਆਏ ਨਸ਼ਾਇਆ ਇਹਨੂੰ ਖਤਮ ਕਰਾਂਗੇ ਇਹ ਸਾਡੀ ਸਰਕਾਰ ਦਾ ਮੇਨ ਏਜੰਡਾ ਹੀ ਏ ਆ ਇਹ ਜ਼ਹਿਰ ਨੂੰ ਛੇਵੇਂ ਦਰਿਆ ਨੂੰ ਖਤਮ ਕੀਤਾ ਜਾਵੇ ਕੁਮਰ ਵਿਜੇ ਪ੍ਰਤਾਪ ਸਿੰਘ ਨੇ ਸਿੱਧੇ ਪੋਰਟ ਤੇ ਇਲਜ਼ਾਮ ਲਗਾ ਦਿੱਤੇ ਕਿ ਪੁਲਿਸ ਅਫਸਰ ਜਿਹੜੇ ਨੇ ਉਹ ਨਸ਼ਾ ਕਰ ਰਹੇ ਨੇ ਕਿਸ ਤਰ੍ਹਾਂ ਉਹਨਾਂ ਦੀ ਬਦਲੀ ਵੀ ਨਹੀਂ ਹੋ ਰਹੀ ਦੇਖੋ ਇਹ ਸਵਾਲ ਹੈ ਜਿਹੜਾ ਵਾਹਿ ਕੁਮਰ ਵਿਜੇ ਪ੍ਰਤਾਪ ਜੀ ਨੇ ਕੀਤਾ ਇਹ ਉਹਨਾਂ ਨੂੰ ਤੁਸੀਂ ਬਿਹਤਰ ਪੁੱਛ ਸਕਦੇ ਜੀ ਉਹਨਾਂ ਦਾ ਰਾਗਵ ਚੱਡਾਈ ਦਾ ਨਾਮ ਲੈ ਲਿਆ ਜੀ ਪੁਲਿਸ ਅਫਸਰਾਂ ਦੀ ਛਾਇਆ ਗਈ ਜੀ ਉਹਨਾਂ ਦੇ ਦੇਖੋ ਮੈਂ ਕਿਸੇ ਦਾ ਨਾਮ ਲੈਣਾ ਬਿਨਾ ਪੂਰ ਤੋਂ ਇਹ ਵੀ ਗਲਤ ਕਰ ਲਿਆ ਤੇ ਬਾਕੀ ਤੁਸੀਂ ਜਿਹੜੀ ਇਹ ਰघव ਚੱਤਾ ਜੀ ਬਾਰੇ ਉਹਨਾਂ ਗੱਲ ਕੀਤੀ ਹੈ ਇਹ ਕੁਵਰ ਵੀ ਜੇ ਪ੍ਰਤਾਪ ਜੀ ਦਾ ਸਕਦੇ ਜਿਨ੍ਹਾਂ ਨੇ ਸਵਾਲ ਕੀਤਾ ਮੰਤਰੀ ਜੀ ਲੋਕ ਸਭਾ ਚੋਣ ਫਡੂਨ ਸਾਹਿਬ ਹਲਕੇ ਨੂੰ ਵੱਡੀ ਵੱਡੀ ਫੌਜ ਤੋਂ ਉਹ ਅੱਜ ਮੈਂ ਗੁਰੂ ਮਹਾਰਾਜ ਕੇ ਇਤਿਹਾਸਰੀ ਲਗਾਉਣ ਆਇਆ ਆਪਾਂ ਸਿਆਸਤ ਦੀ ਅੱਗੇ ਵੀ ਦੋ ਚਾਰ ਗੱਲਾਂ ਹੋ ਗਈਆਂ ਸਿਆਸਤ ਦੀ ਗੱਲ ਨਾ ਕਰੀਏ ਇਹ ਆਪਾਂ ਗੁਰੂ ਮਹਾਰਾਜ ਦੇ ਨਤਮਸਤਕ ਹੋ ਗਏ ਉਹਦੇ ਬਾਅਦ ਜਦੋਂ ਮੈਂ ਬਾਹਰ ਆਜੂਗਾ ਪ੍ਰੂਫ ਸਾਹਿਬ ਦੀ ਸਰਕਾਰ ਅੱਜ ਨੇ ਜਿਹੜਾ ਲੋਕੀਤ ਉਹਦੇ ਸਵਾਲਾਂ ਦਾ ਜਵਾਬ ਦੇਣਾ ਨਹੀਂ ਨੌਜਵਾਨ ਨੇ ਜਿਹੜੀ ਗੱਲ ਕੀਤੀ ਉਹਨੇ ਨਸ਼ਿਆਂ ਬਾਰੇ ਗੱਲ ਕੀਤੀ ਹੈ ਵੀ ਨਸ਼ੇ ਬੰਦ ਹੋਣੇ ਚਾਹੀਦੇ ਆ ਇਹ ਗੱਲਾਂ ਜੈਨੂ ਨੇ ਹੀ ਆਪ ਚਾਹੁੰਦੇ ਇਹ ਯਹਰ ਬੰਦ ਹੋਵੇ ਇਹ ਕੋਈ ਯਾਰ ਦੇ ਸਵਾਦ ਚੰਗੇ ਸਰਕਾਰ ਦੇ ਕਲਾਸਾਂ ਤੇ ਗਿਆ ਕਿ ਜੀ ਪੰਜਾਬ ਚ ਸਰਕਾਰ ਆਵਾਜ਼ ਦੀ ਪਾਰਟੀ ਦੀ ਹੈ ਪਰ ਹਜੇ ਵੀ 2 ਸਾਲ ਦੇ ਬਾਅਦ ਵੀ ਹਾਲਾਤ ਪਹਿਲੇ ਬਿਲਕੁਲ ਇਹ ਕੋਈ ਉਹਨੇ ਨੌਜਵਾਨ ਨੇ ਵਿਰੋਧ ਨਹੀਂ ਕੀਤਾ ਇਹ ਤੇ ਸਾਡੀ ਵੀ ਸੋਚ ਇਹੋ ਆਪੀ ਇਹ ਯਾਰ ਬੰਦ ਹੋਵੇ ਜਿਹੜੇ ਯਾਰ ਨਾ ਮਾਵਾਂ ਦੇ ਪੁੱਤ ਇਸ ਦੁਨੀਆ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਚਲ ਗਏ ਆ ਉਹ ਯਾਰ ਬੰਦ ਹੋਣਾ ਚਾਹੀਦਾ ਵੇਖੋ ਇਹ ਜੰਗਲ ਦੀ ਆਗਿਆ ਹੈ ਇਹ ਕੋਈ ਇਹ ਨਹੀਂ ਵੀ ਜਿਹੜੇ ਬੱਚੇ ਗਲਤ ਰਾਏ ਪਾਏ ਉਹ ਹੋ ਹੀ ਪਾਏ ਆ ਆਉਣ ਵਾਲਾ ਸਮਾਂ ਇਹੋ ਜਿਹਾ ਵਾ ਵੀ ਇਹ ਯਾਰ ਜਿਹੜਾ ਆ ਪਹਿਲਾਂ ਇਲਾਕੇ ਦੇ ਵਿੱਚ ਆਇਆ ਗਲੀ ਮੱਲੇ ਚ ਆਇਆ ਆੜ ਕਮਾਂਡ ਆਇਆ ਤੇ ਪਤਾ ਨਹੀਂ ਲੱਗਣਾ ਕਿਹੜੇ ਘਰ ਕਿਹੜੇ ਬਲੇ ਆਖ ਵੜ ਜਾਨੀ ਇਹ ਯਾਰ ਬੰਦ ਹੋਣਾ ਚਾਹੀਦਾ ਸਾਡੀ ਸਰਕਾਰ ਦਾ ਸਾਡਾ ਆਪ ਇਹ ਮੇਨ ਅਜੰਡਾ ਤੇ ਸਾਡੇ ਇਲਾਕੇ ਦੇ ਵਿੱਚ ਜਿੰਨੇ ਵੀ ਪੁਲਿਸ ਅਫਸਰ ਆ ਡੀਐਸਪੀ ਐਸਐਚਓ ਐਸਐਸਪੀ ਸਾਰਿਆਂ ਨੂੰ ਸਾਡੇ ਵੱਲੋਂ ਵੀ ਤੈਅਰ ਜੇ ਕੋਈ ਸਮਗਲਰ ਫੜਿਆ ਜਾਂਦਾ ਉਹਦੇ ਤੇ ਥੋਕੇ ਕਾਰਵਾਈ ਕਰੋ ਤੇ ਜੇ ਕੋਈ ਸਾਡਾ ਆਕੂ ਉਹਦੇ ਪਿੱਛੇ ਫੋਨ ਕਰਦਾ ਸਾਡੇ ਆਗੂ ਤੇ ਵੀ ਥੋਕੇ ਪਰਚਾ ਕਰੋ ਜਿਆ ਇਹਨਾਂ ਨੂੰ ਜ਼ਿੰਮੇਵਾਰੀ ਮੰਨਣਾ ਚਾਹੀਦਾ ਜਿਨ੍ਹਾਂ ਦੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਸਪੁਲਸਫਸਰਾਂ ਦੇ ਇਲਾਕੇ ਦੇ ਵਿੱਚ 18 ਜਿਹੜੇ ਕੋ ਪਾਣੇ ਜ਼ਿੰਮੇਵਾਰੀ ਉਹ ਲਈਏ ਸਾਰੇ ਚੀਜ਼ ਦੀ ਵੇਖੋ ਮੈਂ ਇੱਕ ਗੱਲ ਦੱਸਾਂ ਸਾਰੇ ਅਫਸਰ ਜਿਹੜੇ ਆ ਉਹ ਮਾੜੇ ਵੀ ਨਹੀਂਗੇ ਤੇ ਸਾਰੇ ਅਫਸਰ ਚੰਗੇ ਵੀ ਨਹੀਂ ਕੋਈ 1-2% ਜਿਹੜੇ ਮਾੜੇ ਅਫਸਰ ਹੁੰਦੇ ਆ ਉਹਨਾਂ ਕਰਕੇ ਚੰਗੇ ਅਫਸਰਾਂਲੇ ਵੀ ਉਂਗਲ ਉੱਠਲਾ ਪੈਂਦੀ ਆ ਨਿਗਾਹ ਜੜੀ ਆ ਟੋਟੀ ਨਾ ਵੇਖਣ ਲਾ ਪੈਂਦੇ ਲੋਕ ਜਿਹੜੇ ਕੋਈ 1-2% ਮਾਰੇ ਅਫਸਰ ਆ ਇਹ ਤੋਂ ਉਹਨਾਂ ਨੂੰ ਸੋਚ ਸਮਝ ਆਈਦੀ ਪਈ ਹੈ ਠੀਕ ਸਿਸਟਮ ਚਲਾਇਓ ਚਲੋ ਠੀਕ ਹੈ ਪਰ ਹੋਰ ਆ ਜਾਓ